ਪਨਬਾਸ ਨੇ ਮਾਰੀ ਕਾਰ ਆਟੋ ਅਤੇ ਬੁਲੱਟ ਮੋਟਰਸਾਈਕਲ ਨੂੰ ਟੱਕਰ ਦੋ ਲੋਕ ਜ਼ਖਮੀ हस्पताल कर फिर है, है जानकारी अनुसार फिरोजपुर कैंड आ रही बस ने खड़े आटो टक्कर मारी अते अगे आटो अगे खड़े बुलेट मोटरसाइकलराई बुलेट मोटरसाइकल उसके अगे खड़ी कार जिथे तीनों वाहन नुकसानी गए पर जानी नुकसान तो बचा रहा ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਦੋਸ਼ੀ ਪਾਏ ਜਾਣ ਵਾਲੇ ਦੇ ਖਿਲਾਫ ਕਾਰਵਾਈ ਦੀ ਗੱਲ ਕਹੀ ਜਾ ਰਹੀ ਹੈ। जिक्र योग है के वन वे बावजूद भी बस वाले पिछड़ी वाहरे अठ बजे तू लजे तक इस, आप इस, तो इस पास आना बंद किया है इसके बावजूद भी बस इस रूटी मात्रा चल रही ने जो अज दिन हादसा कारण भी बन रही ने कुछ समा पहला एक निजी बस वालों स्कूली बचे ਸਥੱਲੇ ਕੁਚਲ ਕੇ ਮਾਰਵੀ ਦਿੱਤਾ ਗਿਆ ਸੀ ਜਿਸ ਤੋਂ ਬਾਅਦ ਵੱਡੇ ਪੱਦਰ ਤੇ ਧਰਨੇ ਪੱਦਰ ਵੀ ਹੋਏ ਅਤੇ ਇਸ ਰੋਡ ਤੇ ਵੱਡੇ ਵਾਹਨਾਂ ਦੀ ਆਵਾਜਾਈ ਨੂੰ ਰੋਕ ਦਿੱਤਾ ਗਿਆ ਸੀ ਪਰ ਕੁਝ ਸਮਾਂ ਬੀਤਣ ਤੋਂ ਬਾਅਦ ਹੁਣ ਲਗਾਤਾਰ ਇਸ ਰੋਡ ਤੇ ਵੱਡੇ ਵਾਹਨ ਚਲਾਏ ਜਾ ਰਹੇ ਨੇ ਜੋ ਆਏ ਦਿਨ ਹਾਦਸਿਆਂ ਦਾ ਕਾਰਨ ਬਣਦੇ ਹਨ ਬਿਊਰੋ ਸਾਬ ਦਾ ਸਾਂਝਾ ਟੀਵੀ ਤਸਵੀਰ ਦੇ ਸਾਹਮਣੇ ਹੋਇਆ ਪੁਰਾਣੀ ਤਸਵੀਰ ਦੇ ਸਾਹਮਣੇ ਇੱਕੋ ਹੀ ਰੋਡ ਦੇ ਪਾਸੇ ਵਰਸਾ ਡਿਪੋ ਦੀ ਰੇਲਵੇ ਪੁਲ ਵਾਲੇ ਪਾਸੇ ਦੀ ਆ ਰਹੀ ਸੀ ਸਾਈਡ ਤੇ ਘਾਟੋ ਖੜਾ ਸੀ ਉਹਦੇ ਅੱਗੇ ਬੋਲਟ ਖੜਾ ਸੀ ਬੋਲਟ ਦੇ ਅੱਗੇ ਇੱਕ ਕਰੇਟਾ ਕਰ ਰਹੀ ਜਦੋਂ ਬੱਸ ਦੀ ਸਾਈਡ ਆਟੋ ਦੇ ਪਿੱਛੇ ਵਰਜੀ ਅੱਗੇ ਜਾ ਕੇ ਬੋਲਟ ਦੇ ਵਰਜੀ ਆਟੋ ਆਟੋ ਜਿਹੜਾ ਬੋਲਟ ਮੋਟਾ ਅੱਗੇ ਘਾਟ ਤੋਂ ਜਾਂ ਅਸੀਂ ਵੈਰੀਫਾਈ ਕਰ ਰਹੇ ਹਾਂ ਅ ਕਿਸੇ ਦੇ ਕੋਈ ਸੱਟ ਨਹੀਂ ਵੱਜੀ ਅ ਨਿਕਲਾਂ ਦਾ ਨੁਕਸਾਨ ਹੋਇਆ ਟੋਟਲ ਵੈਰੀਫਾਈ ਕਰਕੇ ਜੇ ਵੀ ਕਰ ਰਹੀ ਹਾਂ ਕਰ ਲੈਂਦੇ ਇਹ ਸਾ ਮੇਰਾ ਜੀ ਸਰ ਜੀ ਮੈਂ ਆਟੋ ਬੁੱਕ ਕਰਕੇ ਲੈ ਕੇ ਆਇਆ ਸੀ ਮੈਨੂੰ ਕੋਈ ਤਸੀਲੇ ਮਜਬੂਰੀ ਕੰਮ ਸੀ ਜ਼ਰੂਰੀ ਦਾ ਮੈਂ ਮਲਤਾਨੀ ਗੇਟ ਤੋਂ ਆਟੋ ਬੋਕ ਕਰਕੇ ਤਸੀਲਿਆ ਆਇਆ ਸੀ ਅਸੀਂ ਫੋਟੋ ਕਾਫੀ ਅੰਦਰ ਕਰਾਉਂਦੇ ਪਏ ਸੀ ਕਿ ਆਟੋ ਖੜਾ ਸੀ ਇੱਕ ਸਾਈਡ ਤੇ ਅੱਗੇ ਤੇ ਗੱਡੀ ਖੜੀ ਸੀ ਆਟੋ ਦੇ ਇਹਨੇ ਆ ਕੇ ਪਿੱਛੋਂ ਬਾਸ ਆਟੋ ਨੂੰ ਮਾਰਤੀ ਨਾਲ ਹੀ ਗੱਡੀ ਨੂੰ ਅੱਗੇ ਫੜਤੇ ਤੱਕਦਾ ਆਟੋ ਨੂੰ ਸਾਰਾ ਚੱਕਣਾ ਚੂਰ ਕਰਕੇ ਰੱਖਦਾ ਸਵਾਰੀਆਂ ਤੇ ਨਹੀਂ ਬਟ ਗਏ ਸਵਾਰੀ ਕੋਈ ਨਹੀਂ ਬੈਠੀ ਸੀ ਕੱਲਾ ਡਰਾਈਵਰ ਹੀ ਬੈਠਾ ਸੀ ਅੱਗੇ ਹਾਂ ਉਹਨੂੰ ਸੋਟਾ ਲੱਗ ਗਿਆ ਪਿੱਛੋਂ ਸਿੰਘ ਡਰਾਈਵਰ ਦਾ ਨਾਮ ਛਾਂਗਾ ਖੁੱਲ੍ਹਦੀ ਨਹੀਂ ਮੰਮਾ ਤੇ ਔੜਕਾ ਬਾਸ ਰੋਡ ਵੇਚੀ ਸਰ ਹਾਂਜੀ ਸਿੱਧੀ ਮਾਰੀ ਹੈ ਮਾਰ ਕੇ ਉਹ ਦੇਖ ਲੋ ਬਾਸਰ ਦੀ ਜੀ ਹਾਂਜੀ ਪਪਲ ਦਾ ਨਾਮ ਮੇਰਾ ਇੱਥੇ ਫੀਲਡ ਸਾਹਮਣੇ ਤੇ ਅਸੀਂ ਸਾਰ ਤੇ ਖੜੇ ਸੀਗੇ ਇਹਨਾਂ ਨੇ ਪਿੱਛੇ ਬਸ ਲਾਂਦੀ ਜੀ ਕਿ ਸਾਰ ਤੇ ਬਿਲਕੁਲ ਸਾਰ ਤੇ ਫੋਟੋ ਕਾਪੀ ਕਰਾਉਣ ਆਇਆ ਇਹਨਾਂ ਨੇ ਸਪੀਡ ਨਾਲ ਬੱਸ ਮਾਰੀ ਸਾਡੇ ਹਾਂਜੀ ਆਟੋ ਖੜਾ ਸੀਗਾ ਪੰਜ ਅੱਗੇ ਕੱਢੇ ਵੇਖੇ ਖੜੀ ਐ ਆਟੋ ਉਹ ਵੀ ਬੰਦ ਸੀਗੀ ਠੀਕ ਇਹਨਾਂ ਨੇ ਸਪੀਡ ਨਾਲ ਮਾਰੀ ਨਾਲ ਮੇਰਾ ਸੱਟ ਲੱਗੀ ਤੇ ਮੇਰਾ ਆਟੋ ਬਿਲਕੁਲ ਤੋੜਤਾ ਨਾ ਨਹੀਂ ਹਾਂਜੀ ਹਾਂਜੀ ਮੇਰਾ ਆਟੋ ਆ ਜੀ ਨਹੀਂ ਆਪਣਾ ਆਪ ਦਾ ਹਾਂਜੀ ਬੱਸ ਵਾਲੇ ਨੇ ਮਾਰੀ ਬੱਸ ਵਾਲੇ ਮਾਰੀ ਜੀ ਲਾ ਪ੍ਰਾਈਜ਼ ਕਟਕਟ ਅੱਸੀ ਸਪੀਡ ਤਾਹੀ ਹਾਂਜੀ ਹਾਂਜੀ ਅਹਿਤ ਪੋਰਜ ਬੈਂਤੀ ਕਰਨ ਸਰਕਾਰ ਨੂੰ ਸਾਨੂੰ ਹੱਕ ਤੋਂ ਆ ਜਾਵੇ ਰੋਡਵੇ ਦੀ ਬੱਸ ਹਾਂਜੀ ਰੋਡਵੇ ਦੀ ਬੱਸ ਆਈ